ਇੱਕ ਕੋਠੀ ਦੇ ਵਿੱਚ ਨੌਕਰ ਵੱਡਾ ਕਾਂਡ ਕਰਕੇ ਆਪਣੇ ਪਰਿਵਾਰ ਦੇ ਨਾਲ ਫਰਾਰ ਹੋ ਗਿਆ। ਜਲੰਧਰ ਦਾ ਇਹ ਪੂਰਾ ਮਾਮਲਾ ਹੈ। ਜਲੰਧਰ ਦੇ ਨਿਊ ਜਵਾਹਰ ਨਗਰ ਦੇ ਵਿੱਚ ਨੇਪਾਲੀ ਨੌਕਰ ਨੇ ਵੱਡਾ ਕਾਂਡ ਕਰ ਦਿੱਤਾ। ਦਰਅਸਲ ਇੱਥੇ ਕੋਠੀ ਨੰਬਰ 131 ਸੀ ਦੇ ਵਿੱਚ ਇਹ ਕੰਮ ਕਰਦਾ ਸੀਗਾ ਨੇਪਾਲੀ ਨੌਕਰ, ਤਾਂ ਇੱਥੇ ਘਰ ਦੇ ਵਿੱਚ ਸਾਰਾ ਸਮਾਨ ਜਿਹੜਾ ਸੀਗਾ ਘਰ ਦਾ ਲੈ ਕੇ ਫਰਾਰ ਹੋ ਗਿਆ, ਜਿਸ ਦੇ ਵਿੱਚ ਨਗਦੀ, ਗਹਿਣੇ ਤੇ ਫਰਾਰ ਹੋ ਗਿਆ ਹੈ ਪੂਰਾ ਜਿਹੜਾ ਪਰਿਵਾਰ ਸੀਗਾ। ਜਾਣਕਾਰੀ ਮੁਤਾਬਕ ਦੱਸ ਦਈਏ ਕਿ ਨਿਊ ਜਵਾਹਰ ਨਗਰ 131 ਸੀ ਕੋਠੀ ਸੀਗੀ, ਜਿੱਥੇ ਨੇਪਾਲੀ ਨੌਕਰ ਆਪਣੇ ਪਰਿਵਾਰ ਦੇ ਨਾਲ ਇੱਥੇ ਘਰ ਦੇ ਵਿੱਚ ਰਹਿੰਦਾ ਸੀਗਾ। ਤਾਂ ਇੱਥੇ ਘਰ ਦੇ ਵਿੱਚ ਪਰਿਵਾਰ ਸਮੇਤ ਹੀ ਰਹਿ ਰਿਹਾ ਸੀਗਾ। ਤਾਂ ਜਿਹੜੇ ਘਰ ਦੇ ਮਾਲਕ ਸੀਗੇ, ਕੋਠੀ ਮਾਲਕ ਸੀਗੇ ਕਪਿਲ ਮਹਿਤਾ, ਉਹ ਨਾ ਜੰਮੂ ਗਏ ਹੋਏ ਸੀਗੇ। ਤਾਂ ਉਸੇ ਦੌਰਾਨ ਜਿਹੜਾ ਬਾਕੀ ਉਹਨਾਂ ਦਾ ਜਿਹੜਾ ਪਰਿਵਾਰ ਹੈ ਉਹ ਵਿਦੇਸ਼ ਦੇ ਵਿੱਚ ਹੈ। ਤਾਂ ਜਦੋਂ ਜੰਮੂ ਗਏ ਸੀਗੇ, ਉਸ ਤੋਂ ਬਾਅਦ ਇਸ ਨੌਕਰ ਨੇ ਕਾਂਡ ਕਰ ਦਿੱਤਾ, ਆਪਣੇ ਪਰਿਵਾਰ ਦੇ ਨਾਲ ਮਿਲ ਕੇ ਕੋਠੀ ਦੇ ਵਿੱਚ ਚੋਰੀ ਕਰ ਦਿੱਤੀ। ਤਾਂ ਜਦੋਂ ਕਪਿਲ ਮਹਿਤਾ ਜੰਮੂ ਤੋਂ ਵਾਪਸ ਆਏ ਤਾਂ ਉਹਨਾਂ ਨੇ ਗੇਟ ਖੋਲ੍ਹਿਆ ਤਾਂ ਅੰਦਰ ਜਦੋਂ ਸੀਨ ਦੇਖ ਕੇ ਉਹ ਹੈਰਾਨ ਰਹਿ ਗਏ। ਅੰਦਰੋਂ ਨਗਦੀ, ਗਹਿਣੇ ਤੇ ਕੀਮਤੀ ਸਮਾਨ ਚੋਰੀ ਹੋ ਗਿਆ ਸੀਗਾ। ਫਿਰ ਉਹਨਾਂ ਨੇ CCTV ਖੰਗਾਲੇ, ਦੇਖੇ, ਚੈੱਕ ਕੀਤੇ ਤਾਂ ਫਿਰ ਸਾਰਾ ਖੁਲਾਸਾ ਹੋ ਗਿਆ। ਜਿਹੜਾ ਨੌਕਰ ਘਰ ਦੇ ਵਿੱਚ ਰੱਖਿਆ ਹੋਇਆ ਸੀਗਾ, ਉਹ ਆਪਣੀ ਪਤਨੀ ਤੇ ਬੱਚਿਆਂ ਦੇ ਨਾਲ ਕੋਠੀ ਦੇ ਅੰਦਰੋਂ ਸਾਰਾ ਸਮਾਨ ਚੋਰੀ ਕਰਕੇ ਭੱਜਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ CCTV ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਕੈਦ ਹੋ ਗਿਆ ਹੈ ਨੌਕਰ ਆਪਣੇ ਪਰਿਵਾਰ ਦੇ ਨਾਲ ਇਹ ਭੱਜਿਆ ਇੱਥੋਂ। ਜਿਹੜਾ ਸੂਟਕੇਸ ਸੀਗਾ ਉਸ ਦੇ ਵਿੱਚ ਸਾਰਾ ਸਮਾਨ ਉਸਨੇ ਪੈਕ ਕੀਤਾ ਤਾਂ ਆਪਣੇ ਪਰਿਵਾਰ ਦੇ ਨਾਲ ਇੱਥੋਂ ਫਰਾਰ ਹੋ ਜਾਂਦਾ ਹੈ। ਤਾਂ ਕਰੀਬ ਦੱਸਿਆ ਜਾ ਰਿਹਾ ਕਿ 4 ਸਾਲ ਤੋਂ ਇਸ ਘਰ ਦੇ ਵਿੱਚ ਇਹ ਨੌਕਰ ਦੇ ਤੌਰ ਦੇ ਉੱਤੇ ਕੰਮ ਕਰਦਾ ਸੀਗਾ, ਤਾਂ ਇੱਥੇ ਰਹਿ ਰਿਹਾ ਸੀਗਾ। ਤਾਂ ਫਿਰ ਜਦੋਂ ਪਰਿਵਾਰ ਜੰਮੂ ਗਿਆ, ਜਿਹੜੇ ਕਪਿਲ ਮਹਿਤਾ ਨੇ ਜੰਮੂ ਜਾਂਦੇ ਨੇ, ਤਾਂ ਉਸ ਤੋਂ ਬਾਅਦ ਇਹ ਘਰ ਦੇ ਵਿੱਚ ਕਾਂਡ ਕਰ ਦਿੰਦਾ ਹੈ, ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦਾ ਹੈ ਤਾਂ ਫਰਾਰ ਹੋ ਜਾਂਦਾ ਹੈ। ਤਾਂ ਪਿਛਲੇ ਕਰੀਬ 4 ਸਾਲ ਤੋਂ ਇਸ ਘਰ ਦੇ ਵਿੱਚ ਨੌਕਰੀ ਕਰ ਰਿਹਾ ਸੀਗਾ ਤੇ ਪਰਿਵਾਰ ਦੇ ਨਾਲ ਕਾਫੀ ਘੁਲ ਮਿਲ ਵੀ ਗਿਆ ਸੀਗਾ। ਤਾਂ ਜਿਹੜੇ ਕਪਿਲ ਮਹਿਤਾ ਨੇ ਉਹਨਾਂ ਨੇ ਦੱਸਿਆ ਕਿ ਇੱਥੋਂ ਡਾਲਰ ਤੇ 50,000 ਦੀ ਨਕਦੀ ਤੇ ਹੋਰ ਜਿਹੜਾ ਉਹਨਾਂ ਦਾ ਕੀਮਤੀ ਸਮਾਨ ਸੀਗਾ, ਇਹ ਚੋਰੀ ਕਰਕੇ ਨੌਕਰ ਫਰਾਰ ਹੋ ਗਿਆ, ਜਿਸ ਦੀ CCTV ਦੇਖ ਸਕਦੇ ਹੋ ਕਿ ਸੂਟਕੇਸ ਦੇ ਵਿੱਚ ਇਹ ਸਮਾਨ ਪੈਕ ਕੀਤਾ ਹੋਇਆ ਹੈ। ਤਾਂ ਆਪਣੇ ਪਰਿਵਾਰ ਦੇ ਨਾਲ ਇਹ ਜਿਹੜਾ ਨੌਕਰ ਸੀਗਾ ਘਰ ਦੇ ਅੰਦਰੋਂ ਫਰਾਰ ਹੋ ਜਾਂਦਾ ਹੈ, ਤਾਂ ਜਿਹੜਾ ਕਿ CCTV ਦੇ ਵਿੱਚ ਕੈਦ ਹੋ ਗਿਆ। ਤਾਂ ਪਰਿਵਾਰ ਦੇ ਨਾਲ ਕਾਫੀ ਘੁਲ ਮਿਲ ਵੀ ਇਹ ਗਿਆ ਸੀਗਾ, ਕਿਉਂਕਿ ਇੱਥੇ ਹੀ ਇਹਨਾਂ ਦੇ ਕੋਠੀ ਦੇ ਵਿੱਚ ਹੀ ਇਹ ਪਰਿਵਾਰ ਰਹਿੰਦਾ ਸੀਗਾ। ਜਿਹੜਾ ਨੇਪਾਲੀ ਪਰਿਵਾਰ ਸੀਗਾ ਇੱਥੇ ਕੋਠੀ ਦੇ ਵਿੱਚ ਹੀ ਸੀਗਾ। ਜਦੋਂ ਵੀ ਕੋਈ ਬੱਚਿਆਂ ਦਾ ਭਾਵੇਂ ਜਨਮ ਦਿਨ ਹੋਵੇ, ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ, ਇਹ ਵੀ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜਦੋਂ ਕੋਈ ਪ੍ਰੋਗਰਾਮ ਸੀਗਾ ਜਾਂ ਜਨਮ ਦਿਨ ਸੀਗਾ, ਉਸ ਵੇਲੇ ਵੀ ਪਰਿਵਾਰ ਦੇ ਨਾਲ ਇਹ ਮੌਜੂਦ ਹੈ ਜਿਹੜਾ ਨੇਪਾਲੀ ਨੌਕਰ ਸੀਗਾ, ਤਾਂ ਉਸ ਦਾ ਪਰਿਵਾਰ ਵੀ ਤਾਂ ਪੂਰੇ ਤਰੀਕੇ ਦੇ ਨਾਲ ਘੁਲ ਮਿਲ ਗਏ ਸੀਗੇ। ਪਰ ਕਦੋਂ ਇਸ ਦੇ ਦਿਲ ਵਿੱਚ ਮੈਲ ਆ ਗਈ, ਇਹ ਪਤਾ ਹੀ ਨਹੀਂ ਲੱਗਾ। ਇਹ ਘਰ ਦੇ ਵਿੱਚ ਕਾਂਡ ਕਰਕੇ ਮਿੰਟ ਫਰਾਰ ਹੋ ਜਾਂਦਾ ਹੈ, ਕਿਉਂਕਿ ਘਰ ਦੇ ਮਾਲਕ ਕਿਤੇ ਗਏ ਹੋਏ ਸੀਗੇ। ਤਾਂ ਉਸ ਤੋਂ ਬਾਅਦ ਪਿੱਛੋਂ ਇਹਨਾਂ ਨੇ ਕਾਂਡ ਕਰ ਦਿੱਤਾ ਤਾਂ ਰਫੂ ਚੱਕਰ ਉੱਥੋਂ ਹੋ ਗਏ। ਤਾਂ ਘਰ ਦੇ ਵਿੱਚ ਜਦੋਂ ਵੀ ਨੌਕਰ ਰੱਖਣੇ ਨੇ, ਉਹਨਾਂ ਦੀ ਛਾਣਬੀਨ ਕਰ ਲਓ ਤਾਂ ਯਕੀਨ ਨਾ ਆਉਣਾ ਤੇ ਇੰਨਾ ਕਰੋ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਪਰਿਵਾਰ ਦੇ ਨਾਲ ਪੂਰੇ ਤਰੀਕੇ ਦੇ ਨਾਲ ਇਹ ਨੌਕਰ ਜਿਹੜਾ ਸੀਗਾ ਘੁਲ ਮਿਲ ਗਿਆ ਸੀਗਾ ਪਰਿਵਾਰ ਦੇ ਨਾਲ ਪੂਰੇ ਤਰੀਕੇ ਦੇ ਨਾਲ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕੈਦ ਹੋ ਗਿਆ ਹੈ ਕਿ ਕਿਵੇਂ ਘੁਲਿਆ ਮਿਲਿਆ ਨਜ਼ਰ ਆ ਰਿਹਾ ਹੈ ਪਰਿਵਾਰ ਦੇ ਨਾਲ, ਕਿਉਂਕਿ ਜਦੋਂ ਬੱਚੇ ਦਾ ਜਨਮ ਦਿਨ ਹੈ ਤਾਂ ਇਹ ਵੀ ਉੱਥੇ ਮੌਜੂਦ ਨੇ। ਪਰ ਉਸ ਤੋਂ ਬਾਅਦ ਇਹਨਾਂ ਨੇ ਕਾਂਡ ਕਰ ਦਿੱਤਾ ਤਾਂ ਫਰਾਰ ਹੋ ਗਏ। ਜਿਹੜਾ ਘਰ ਦੇ ਵਿੱਚ ਸਮਾਨ ਸੀਗਾ ਸਾਰਾ ਚੋਰੀ ਕਰਕੇ ਲੈ ਗਏ ਨੇ। ਪਰ CCTV ਦੇ ਵਿੱਚ ਇਹ ਤਸਵੀਰਾਂ